ਹਾਂਜੀ ਬਾਈ ਜੀ, Tarandeep Farming YouTube channel ਤੇ ਤੁਹਾਡਾ ਸਵਾਗਤ ਹੈ ਜੀ, ਫੇਸਬੁੱਕ ਪੇਜ ਤੇ। ਤੇ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਜੀ ਖੀਰੀਆਂ ਪੱਠਾਂ ਦਾ ਮੁਕਾਬਲਾ, ਤੇ ਹੁਣ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ ਦੋ ਦੰਦ ਪੱਠਾਂ ਦਾ ਮੁਕਾਬਲਾ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਸ਼ੇਅਰ, ਆਪਣੇ ਚੈਨਲ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਅਸੀਂ ਇਹ ਜਾਣਕਾਰੀ ਦਿੰਦੇ ਰਹੀਏ। ਤੇ ਆਹ ਦੋ ਦੰਦ ਪੱਠਾਂ ਦਾ ਮੁਕਾਬਲਾ, ਠੀਕ ਆ ਜੀ। ਰਿੰਗ ਦੇ ਵਿੱਚ ਪੱਠਾਂ ਨੇ ਜਿਹੜੀਆਂ ਪਹੁੰਚ ਗਈਆਂ, ਇੱਕ ਦੋ ਤੇ ਇੱਕ ਤਿੰਨ ਤੇ ਇੱਕ ਚਾਰ, ਪੰਜ ਪੱਠਾਂ ਨੇ ਪਹੁੰਚ ਗਈਆਂ, ਪੰਜ ਤੇ ਦੋ ਸੱਤ। ਇਧਰੋਂ ਐਂਟਰ ਹੋਈ ਜਾਂਦੀਆਂ ਨੇ ਪੱਠਾਂ, ਠੀਕ ਆ। ਤੇ ਦੇਖਦੇ ਆ ਕੀ ਬਣਦਾ। ਤੇ ਪਹਿਲਾਂ ਆਪਾਂ ਖੀਰੀਆਂ ਪੱਠਾਂ ਦਾ ਦਿੱਤਾ, ਦੇਖਦੇ ਆ ਵੀ ਲੈ ਕੇ ਆਇਆ ਮੁੰਡਾ। ਹੋਰ ਵੀ ਛੋਟੂ ਕੀ ਹਾਲ ਆ? ਠੀਕ ਆ, ਪੱਠ ਲੈ ਕੇ ਪਹੁੰਚ ਗਿਆ ਹੈ। ਕਹਿ ਦੰਦ ਆ?
ਦੋ ਦੰਦ ਆ ਜੀ।
ਦੋ ਦੰਦ ਆ। ਲੈ ਫਿਰ ਤੇਰਾ ਨਾਂ ਕੀ ਆ ਦੱਸ?
ਮੇਰਾ ਹਰਮਨਪ੍ਰੀਤ ਸਿੰਘ ਜੀ।
ਹਰਮਨਪ੍ਰੀਤ ਸਿੰਘ ਵੀ ਆ ਜਿਹੜਾ ਪੱਠ ਲੈ ਕੇ ਪਹੁੰਚਿਆ। ਦੇਖਦੇ ਆ ਕੀ ਬਣਦਾ ਹਰਮਨਪ੍ਰੀਤ ਵਾਲੀ ਦਾ, ਠੀਕ ਆ ਜੀ।
ਠੀਕ।
ਦੋ ਦੰਦ ਪੱਠਾਂ ਦੀ ਆ ਜਿਹੜੀ ਐਂਟਰੀ ਹੁੰਦੀ ਆ ਜੀ, ਆ ਦੇਖੋ। ਤੇ ਆ ਗੇਟ ਆ, ਜਿਹੜੀਆਂ ਦੋ ਦੰਦ ਪੱਠਾਂ ਐਂਟਰ ਹੁੰਦੀਆਂ ਤੁਹਾਨੂੰ ਦਿਖਾਵਾਂਗੇ ਜੀ। ਇੱਧਰ ਦੇਖੋ ਜੀ, ਦੋ ਦੰਦ ਪੱਠਾਂ ਦੇ ਵਿੱਚ ਵੀ ਜਿਹੜਾ ਬੱਚਾ ਇੱਕ ਆਪਣੀ ਪੱਠ ਲੈ ਕੇ ਆਇਆ, ਤੇ ਆਪਾਂ ਦੇਖਦੇ ਆ, ਪੁੱਛਦੇ ਆ ਉਹਦਾ ਕੀ ਨਾਂ ਆ। ਹਾਂ ਪੁੱਤ, ਕੀ ਨਾਂ ਆ ਤੇਰਾ?
ਮੇਰਾ ਨਾਮ ਗੁਰਕੀਰਤ ਹੈਗਾ।
ਪਿੰਡ ਭਾਗੀ ਬੰਦਰ।
ਪਿੰਡ ਭਾਗੀ ਬਾਂਦਰ, ਮੈਂ ਤੀਜੀ ਕਲਾਸ 'ਚ ਹੈਗਾ।
ਠੀਕ ਆ ਪੁੱਤ, ਤੇ ਇਹ ਪੱਠ ਲੈ ਕੇ ਆ ਗਿਆ ਮੁਕਾਬਲੇ ਦੇ ਵਿੱਚ ਹੈਂ?
ਹਾਂ, ਦੋ ਦੰਦ ਪੱਠ ਹੈ ਇਹ।
ਦੰਦ ਪੱਠ ਹੈਗੇ। ਪਿਓਰ ਬੀਟਲ ਦੇ ਵਿੱਚ।
ਪਿਓਰ ਬੀਟਲ ਦੇ ਵਿੱਚ ਪੱਠ।
ਠੀਕ ਆ ਪੁੱਤ, ਆ ਦੇਖੋ ਜੀ, ਪਿਓਰ ਬੀਟਲ ਦੇ ਵਿੱਚ ਆ ਜਿਹੜੀ ਦੋ ਦੰਦ ਪੱਠ ਮੁੰਡਾ ਲੈ ਕੇ ਪਹੁੰਚਿਆ, ਤੇ ਬਹੁਤ ਹੀ ਵਧੀਆ ਸ਼ੌਂਕ ਆ। ਆਪਣੇ ਬੱਚਿਆਂ ਨੂੰ ਇਹ ਸ਼ੌਂਕ ਲਾਵੋ ਤਾਂ ਜੋ ਜਿਹੜੇ ਬੱਚੇ ਨੇ ਕਿਤੇ ਨਸ਼ੇ ਪੱਤੇ ਤੋਂ ਬਚਣ ਤੇ ਕੰਮ ਤੇ ਲੱਗਣ, ਮੋੜਾਂ ਤੇ ਨਾ ਖੜਨ। ਦੇਖੋ ਵੀਰ ਦੀ ਪੱਠ ਹੈ ਜਿਹੜੀ, ਉਹ ਵੀ ਬਹੁਤ ਸੋਹਣੀ ਆ ਤੇ ਬੱਚੇ ਨੂੰ ਬਹੁਤ ਸ਼ੌਂਕ ਆ। ਠੀਕ ਆ ਪੁੱਤ, ਧੰਨਵਾਦ ਤੇਰਾ।
ਧੰਨਵਾਦ ਬਹੁਤ ਬਹੁਤ।
ਦੇਖੋ ਵੀਰ ਪੱਠ, ਤੇ ਬਾਕੀ ਦਿੰਨੇ ਆ ਜਾਣਕਾਰੀ। ਆ ਦੋ ਦੰਦ ਪੱਠਾਂ ਨੇ ਤੇ ਰਿੰਗ 'ਚ ਪਹੁੰਚੀ ਜਾਂਦੀਆਂ ਨੇ, ਤੇ ਦੇਵਾਂਗੇ ਆਪਾਂ ਜਾਣਕਾਰੀ। ਹਾਂਜੀ ਬਾਈ ਜੀ, ਇਹ ਹੈਗਾ ਜੀ ਦੋ ਦੰਦ ਬੱਕਰੀਆਂ ਦਾ ਮੁਕਾਬਲਾ। ਦੇਖਦੇ ਆ ਕਿੰਨੀਆਂ ਬੱਕਰੀਆਂ ਨੇ ਜਿਹੜੀਆਂ ਪਹੁੰਚੀਆਂ ਨੇ। ਇੱਕ ਬੱਕਰੀ, ਦੋ, ਤਿੰਨ, ਚਾਰ, ਪੰਜ, ਛੇ, ਛੇ ਤੇ ਇੱਕ ਸੱਤ, ਸੱਤ, ਅੱਠ, ਨੌ, ਦਸ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਪੰਦਰਾਂ ਬੱਕਰੀਆਂ ਨੇ ਜਿਹੜੀਆਂ ਦੋ ਦੰਦ ਦੇ ਵਿੱਚ ਇਹ ਪਹੁੰਚੀਆਂ ਨੇ। ਕਈ ਵਾਰ ਇੱਕ ਅੱਧੀ ਰਹਿ ਜਾਂਦੀ ਆ, ਫਿਰ ਵੀ ਦੇਖਦੇ ਆ ਕੀ ਬਣਦਾ। ਪੰਦਰਾਂ ਬੱਕਰੀਆਂ ਨੇ ਜਿਹੜੀਆਂ ਇਹ ਦੂਜੇ ਰਾਊਂਡ 'ਚ ਦੋ ਦੰਦ 'ਚ ਪਹੁੰਚੀਆਂ ਨੇ। ਠੀਕ ਹੈ ਜੀ, ਦੇਖਦੇ ਹਾਂ ਕੀ ਬਣਦਾ ਤੇ ਦਿੰਦੇ ਹਾਂ ਤੁਹਾਨੂੰ ਸ਼ੋਅ ਦੀ ਜਾਣਕਾਰੀ ਵੀ ਕਿਵੇਂ ਹੁੰਦਾ। ਕਈ ਵਾਰ ਕਿਸੇ ਵੀਰ ਨੂੰ ਨਹੀਂ ਵੀ ਪਤਾ ਹੁੰਦਾ ਵੀ ਕਿਵੇਂ ਸ਼ੋਅ ਦੇ ਵਿੱਚ ਬੱਕਰੀ ਲੱਗਦੀ ਆ, ਕੀ ਕੁਝ ਚੈੱਕ ਕਰਦੇ ਨੇ, ਤੇ ਉਹਦੇ ਬਾਰੇ ਤੁਹਾਨੂੰ ਸਾਰੀ ਨੌਲੇਜ ਆ ਜਿਹੜੀ ਉਹ ਦਿੱਤੀ ਜਾਊ। ਦੇਖਦੇ ਹਾਂ ਇੱਧਰ ਜੱਜ ਸਮਾਨ ਨੇ ਖੜ੍ਹੇ ਨੇ, ਨੰਬਰ ਨੰਬਰ ਲਾਉਂਦੇ ਨੇ, ਦੇਖਦੇ ਹਾਂ ਕੀ ਬਣਦਾ। ਇੱਧਰ ਨਾਲ ਹੀ ਨੇ ਜਿਹੜੇ ਦੋ ਦੰਦ ਬੱਕਰਿਆਂ ਦਾ ਮੁਕਾਬਲਾ ਚੱਲਦਾ। ਦੋ ਦੰਦ ਬੱਕਰਿਆਂ 'ਚ ਦੇਖਦੇ ਹਾਂ, ਆਹ ਬੱਕਰਿਆਂ ਨੇ ਪਾਰਟੀਸਪੇਟ ਕੀਤਾ। ਠੀਕ ਹੈ ਜੀ, ਦੋ ਤੇ ਇੱਕ ਤਿੰਨ ਤੇ ਇੱਕ ਚਾਰ ਪੰਜ ਛੇ। ਠੀਕ ਹੈ ਜੀ, ਹੁਣ ਜੱਜ ਸਮਾਨ ਨੇ ਜਿਹੜਾ ਚੈੱਕ ਕਰਦੇ ਨੇ ਤੇ ਆਪਾਂ ਵਿੱਚ ਡਿਸਟਰਬ ਨਹੀਂ ਕਰਨਾ। ਠੀਕ ਹੈ ਜੀ, ਤੇ ਆਹ ਬੱਕਰਿਆਂ ਨੇ ਪਾਰਟੀਸਪੇਟ ਕੀਤਾ, ਦੋ ਦੰਦ ਬੱਕਰੇ ਨੇ। ਠੀਕ ਹੈ ਜੀ, ਮਹਾਰਾਸ਼ਟਰ ਤੋਂ ਇਹ ਜੱਜ ਸਾਹਿਬਾਨ ਨੇ ਜਿਹੜੇ ਆਏ ਨੇ ਤੇ ਦੇਖਦੇ ਆ ਵੀ ਤੁਹਾਨੂੰ ਨਾਲ ਦੀ ਵਿੱਚ ਦਿਖਾਵਾਂਗੇ। ਇਹ ਦੋ ਦੰਦ ਪੱਠਾਂ ਦਾ ਮੁਕਾਬਲਾ, ਜੱਜ ਸਾਹਿਬਾਨ ਨੇ ਜਿਹੜੇ ਇਸ ਤਰ੍ਹਾਂ ਪੱਠਾਂ ਨੂੰ ਤੋੜ ਕੇ ਚੈੱਕ ਕਰਦੇ ਨੇ, ਦੇਖਦੇ ਨੇ ਕਿਹੜੀ ਪੱਠ ਆ ਜਿਹੜੀ ਕਿਵੇਂ ਚੱਲਦੀ ਆ ਤੇ ਕੋਈ ਲੱਤਾਂ 'ਚ ਨੁਕਸ ਤਾਂ ਨਹੀਂ ਜਾਂ ਕੋਈ ਹੋਰ ਕੋਈ ਨੁਕਸ ਤਾਂ ਨਹੀਂ, ਤੇ ਜੇ ਇੱਦਾਂ ਦਾ ਕੋਈ ਨੁਕਸ ਆ ਤਾਂ ਉਹ ਸ਼ੋਅ ਦੇ ਵਿੱਚ ਨਹੀਂ ਆਉਂਦੀ ਤੇ ਉਹਨੂੰ ਪਹਿਲਾਂ ਹੀ ਕੱਢ ਦਿੱਤਾ ਜਾਂਦਾ। ਹਾਂਜੀ, ਦੇਖੋ ਜੱਜ ਸਾਹਿਬਾਨ ਨੇ ਜਿਹਦਾ ਜਿਹਦਾ ਨੰਬਰ ਆਈ ਜਾਂਦਾ ਤੇ ਉਹ ਪੱਠ ਨੂੰ ਤੋੜ ਕੇ ਚੈੱਕ ਕਰਦੇ ਨੇ ਤੇ ਸਿੰਗ ਚੈੱਕ ਕਰਦੇ ਨੇ। ਠੀਕ ਹੈ ਜੀ, ਤੇ ਫੇਰ ਨੇ ਜਿਹੜੇ ਉਹ ਨੰਬਰ ਲੱਗਦੇ ਨੇ, ਕੰਨ ਚੈੱਕ ਕਰਦੇ ਨੇ, ਸਾਫ ਸਫਾਈ ਚੈੱਕ ਕਰਦੇ ਨੇ ਤੇ ਪੈਰ ਚੈੱਕ ਕਰਦੇ ਨੇ। ਠੀਕ ਹੈ ਜੀ, ਤੇ ਫੇਰ ਨੇ ਜਿਹੜੇ ਉਹ ਪੱਠਾਂ ਦੇ ਨੰਬਰ ਲੱਗਦੇ ਨੇ ਵੀ ਇਹ ਬੰਦੇ ਦੀ ਕਿੰਨੀ ਕੁ ਸਫਾਈ ਆ, ਵੀ ਇਹ ਘਰੇ ਵੀ ਸਫਾਈ ਰੱਖਦਾ ਜਾਂ ਸ਼ੋਅ 'ਤੇ ਲੈ ਕੇ ਜਦ ਆਇਆ ਉਦੋਂ ਹੀ ਸਫਾਈ ਕੀਤੀ ਆ, ਤੇ ਸਾਰਾ ਕੁਛ ਜੱਜ ਸਾਹਿਬਾਨ ਨੇ ਜਿਹੜੇ ਇਹ ਦੇਖ ਕੇ ਨੰਬਰ ਲਾਉਂਦੇ ਨੇ। ਆਹ ਦੇਖੋ ਚੈੱਕ ਕਰਦੇ। ਠੀਕ ਹੈ ਜੀ, ਜੱਜ ਸਾਹਿਬਾਨ।
ਕਿਹੜਾ ਰਿੰਗ ਛੇਤੀ ਆਪਦੇ ਕੰਪੀਟੀਸ਼ਨ ਸਮਾਪਤ ਕਰਦਾ।
ਆਹ ਦੇਖੋ ਜੀ, ਛੋਟਾ ਜਿਹਾ ਬੱਚਾ ਜਿਹੜਾ ਉਹ ਰਿੰਗ ਤੱਕ ਆਪਦੀ ਪੱਠ ਆ ਜਿਹੜੀ ਉਹ ਲੈ ਕੇ ਪਹੁੰਚਿਆ, ਤੇ ਆਪਣੇ ਬੱਚਿਆਂ ਨੂੰ ਵੀ ਇਹ ਜੇ ਸ਼ੌਂਕ ਆ ਤਾਂ ਉਹਨਾਂ ਨੂੰ ਰੋਕਿਆ ਨਾ ਕਰੋ, ਤੇ ਇਹ ਸ਼ੌਂਕ ਆ ਬਹੁਤ ਵਧੀਆ।
ਇੱਕ ਪਾਸੇ ਦੋਨੇ ਭਾਈ ਸੰਦੀਪ ਤੇ ਰਾਜਵੀਰ, ਇਹਨਾਂ ਦੀ ਮਿਹਨਤ ਇਹ ਲੱਗੇ ਹੋਏ ਆ, ਤੇ ਦੂਜੇ ਪਾਸੇ ਲਵਪ੍ਰੀਤ ਤੇ ਅਸ਼ਰਫ ਅਲੀ ਜਿਹੜੇ ਸਪੈਸ਼ਲੀ ਮਹਾਰਾਸ਼ਟਰ ਤੋਂ ਪਹੁੰਚੇ ਆ, ਉਹ ਬੱਕਰਿਆਂ ਦੀ ਜਿਹੜੀ ਜੱਜਮੈਂਟ ਕਰ ਰਹੇ ਆ। ਤੇ ਇਧਰੋਂ ਇਹ ਦੋਨੇ ਭਰਾ ਐਸਆਰ ਗੋਟ ਫਾਰਮ ਵਾਲੇ। ਦੋ ਦੰਦ ਬੱਕਰੀਆਂ ਦਾ ਮੁਕਾਬਲਾ ਐ ਚੋਟੀ ਤੇ ਚੱਲੀ ਜਾਂਦਾਗਾ ਤੇ ਕੰਮ ਪੂਰਾ ਫਸਿਆ ਖੜਾ। ਦੇਖਦੇ ਆ ਵੀ ਕਿਹੜੇ ਬਾਜੀ ਮਾਰਦੇ ਆ। ਗਿਣਤੀ ਬੱਕਰਿਆਂ ਦੀ ਤਾਂ ਤੇਰਾਂ ਦੋ ਦੰਦ ਪੱਠਾ ਮੈਂ ਗਿਣ ਕੇ ਦੱਸ ਦਿੰਦਾ।
ਆ ਦੇਖੋ, ਜੱਜ ਸਾਹਿਬਾਨ ਨੇ ਜਿਹੜੇ ਗੋਡੇ ਗਿੱਟੇ ਪੂੰਛ ਥਣ ਸਾਰਾ ਕੁਛ ਆ ਜਿਹੜਾ ਚੈੱਕ ਕਰਕੇ ਫੇਰ ਨੰਬਰ ਲੱਗਦੇ ਨੇ। ਠੀਕ ਹੈ ਜੀ।
ਮੁਕਾਬਲਾ ਚੱਲੀ ਜਾਂਦਾ, ਸੱਤ ਇਧਰੋਂ ਤੇ ਸੱਤ ਇਧਰੋਂ, ਇਧਰੋਂ ਸੱਤ ਨੇ ਜਾਣਾ, ਉਧਰੋਂ ਛੇ ਨੇ, ਤੇ ਕੰਪੀਟੀਸ਼ਨ ਚੱਲੀ ਜਾਂਦਾ। ਪਹਿਲਾ ਰਾਉਂਡ ਜਿਹੜਾ ਬੱਕਰੀਆਂ ਦਾ ਸਟਾਰਟ ਹੋ ਚੁੱਕਿਆ ਹੈਗਾ ਦੋ ਦੰਦ ਮੁਕਾਬਲੇ 'ਚ। ਇਧਰੋਂ ਚਾਰ ਤੇ ਛੇ ਵਾਲੇ ਤਿਆਰ ਹੋ ਵੀ ਜਲਦੀ ਆਪਾਂ ਕੰਪੀਟੀਸ਼ਨ ਨੂੰ ਆਪਾਂ ਸਿਖਰਾਂ ਤੇ ਲੈ ਕੇ ਜਾਈਏ, ਟਾਈਮ ਨਾਲ ਆਪਣਾ ਕੰਮ ਕੰਪਲੀਟ ਹੋਵੇ, ਟਾਈਮ ਦੇ ਨਾਲ ਆਪਾਂ।
ਹਾਂਜੀ, ਆਹ ਦੇਖੋ, ਬਹੁਤ ਹੀ ਬਹੁਤ ਹੀ ਸੋਹਣੀ ਪੱਠ ਆ ਦੋ ਦੰਦ 'ਚ। ਦੇਖਦੇ ਆ ਕੀ ਬਣਦਾ। ਇਸ ਟਾਈਮ ਤਾਂ ਜਾਣੀ ਇਹੀ ਵਧੀਆ ਲੱਗਦੀ ਆ ਖੜੀ, ਬਾਕੀ ਦੇਖਦੇ ਆ ਜੱਜ ਸਾਹਿਬਾਨ ਕਿਹਨੂੰ ਲਿਆਉਂਦੇ ਨੇ ਨੰਬਰ 'ਚ। ਠੀਕ ਹੈ ਜੀ। ਤੇ ਪੰਦਰਾਂ ਕੁ ਪੱਠਾਂ ਨੇ ਜਿਹੜਾ ਦੋ ਦੰਦ 'ਚ ਪਾਰਟੀਸਪੇਟ ਕੀਤਾ। ਦੇਖਦੇ ਆ ਕਿਹੜੀ ਕਿਹੜੀ ਪੱਠ ਆਊ। ਹਾਂਜੀ, ਆ ਪਹਿਲੇ ਰਾਊਂਡ ਦੇ ਵਿੱਚੋਂ ਆਹ ਨੇ ਜਿਹੜੀਆਂ ਪੱਠਾਂ ਇਹ ਬਾਹਰ ਕੱਢਤੀਆਂ ਜੀ। ਤਿੰਨ ਪੱਠਾਂ ਇਹ ਬਾਹਰ ਕੱਢਤੀਆਂ ਤੇ ਦੋ ਪੱਠਾਂ ਨੇ ਜਿਹੜੀਆਂ ਆਹ ਬਾਹਰ ਕੱਢਤੀਆਂ। ਪੰਜ ਪੱਠਾਂ ਨੇ ਜਿਹੜੀਆਂ ਇਹ ਰਾਊਂਡ ਚੋਂ ਪਹਿਲੇ ਚੋਂ ਝਾੜਤੀਆਂ ਤੇ ਰਹਿ ਗਈਆਂ ਇੱਕ ਪੱਠ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਪੱਠਾਂ ਰਹਿ ਗਈਆਂ। ਠੀਕ ਹੈ ਜੀ। ਤੇ ਪੰਜ ਪੱਠਾਂ ਨੇ ਜਿਹੜੀਆਂ ਕੱਢਤੀਆਂ ਦੋ ਦੰਦ ਮੁਕਾਬਲੇ ਚੋਂ ਤੇ ਇਹ ਨੌ ਪੱਠਾਂ ਨੇ ਜਿਹੜੀਆਂ ਰਹਿ ਗਈਆਂ। ਇਹ ਨੌ ਦੇ ਵਿੱਚੋਂ ਵੀ ਪੱਠਾਂ ਕੱਢਣੀਆਂ ਨੇ, ਦੇਖਦੇ ਹਾਂ ਕੀ ਬਣਦਾ। ਹਾਂਜੀ, ਇਹ ਨੌ ਪੱਠਾਂ ਨੇ ਜਿਹੜੀਆਂ ਦੋ ਦੰਦ ਦੇ ਵਿੱਚ ਖੜੀਆਂ ਨੇ ਤੇ ਹੁਣ ਇਹਨਾਂ ਦੇ ਵਿੱਚੋਂ ਵੀ ਪੱਠਾਂ ਛਾਂਟ ਕੇ ਬਾਹਰ ਕੱਢਣੀਆਂ ਨੇ। ਠੀਕ ਹੈ ਜੀ। ਇੱਥੇ ਆ ਕੇ ਆ ਜਿਹੜਾ ਪੂਰਾ ਮੈਚ ਅੜ ਜਾਂਦਾ ਤੇ ਜੱਜ ਸਾਹਿਬਾਨ ਨੂੰ ਵੀ ਔਖਾ ਹੋ ਜਾਂਦਾ ਪਸ਼ੂ ਛਾਂਟਣਾ। ਤੇ ਸਾਰੇ ਹੀ ਪਸ਼ੂ ਨੇ ਜਿਹੜੇ ਨੌ ਦੇ ਨੌ ਹੀ ਵਧੀਆ ਨੇ। ਨੌ ਦੇ ਵਿੱਚੋਂ ਵੀ ਕੁਝ ਪੱਠਾਂ ਨੇ ਜਿਹੜੀਆਂ ਉਹ ਬਾਹਰ ਕੱਢਣੀਆਂ ਨੇ। ਦੇਖਦੇ ਹਾਂ ਕੀ ਬਣਦਾ। ਦੇਖੋ ਜੀ, ਇਸ ਤਰ੍ਹਾਂ ਤੋਰ ਕੇ ਆ ਤੇ ਚੈੱਕ ਕਰਦੇ ਨੇ ਬਾਰ-ਬਾਰ। ਇਹ ਦੂਜਾ ਦੋ ਦੰਦ ਦਾ ਦੂਜੇ ਰਾਊਂਡ ਦਾ ਮੁਕਾਬਲਾ, ਫੇਰ ਦੂਜੀ ਵਾਰ ਨੇ ਜਿਹੜੀਆਂ ਪੱਠਾਂ ਜੱਜ ਸਾਹਿਬਾਨ ਨੇ ਚੈੱਕ ਕਰਕੇ ਦੇਖਦੇ ਨੇ। ਠੀਕ ਆ, ਦੇਖਦੇ ਆ ਫਿਰ ਕੀ ਬਣਦਾ। ਆ ਤੀਜੇ ਨੰਬਰ ਵਾਲੀ ਪੱਠ ਨੂੰ ਤੋਰ ਕੇ ਦੇਖਦੇ ਨੇ ਤੇ ਚੈੱਕ ਕਰਦੇ ਨੇ ਤੀਜੇ ਨੰਬਰ ਵਾਲੀ ਪੱਠ ਨੂੰ ਜੱਜ ਸਾਹਿਬਾਨ। ਠੀਕ ਆ ਜੀ, ਦੇਖਦੇ ਆ ਕੀ ਕਹਿੰਦੇ ਆ। ਇਹ ਹੈਗੀ ਤੀਜੇ ਨੰਬਰ ਵਾਲੀ ਪੱਠ ਨੂੰ ਜਿਹੜਾ ਤੋਰ ਕੇ ਦੇਖ ਰਹੇ ਨੇ।
ਚਾਰ ਨੰਬਰ ਪੱਠ ਚੈੱਕ ਕਰਦੇ ਹੋਏ, ਠੀਕ ਹੈ ਜੀ। ਤੇ ਵੀਡੀਓ ਆ ਜਿਹੜੀ ਥੋੜ੍ਹੀ ਜਿਹੀ ਲੰਬੀ ਬਣ ਜੂ, ਪਰ ਸ਼ੋਅ ਦੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਜਾਊ। ਤੇ ਕੋਈ ਵੀ ਬੰਦਾ ਸ਼ੋਅ ਬਾਰੇ ਪੱਠ ਤਿਆਰ ਕਰਨੀ ਚਾਹੁੰਦਾ ਤਾਂ ਉਹਨੂੰ ਇਹ ਵੀਡੀਓ ਦੇਖ ਕੇ ਪਤਾ ਚੱਲ ਜਾਊਗਾ ਬਈ ਕੀ ਕੀ ਦੇਖਦੇ ਨੇ ਜੱਜ ਸਾਹਿਬਾਨ, ਕੀ ਹੁੰਦਾ ਸਾਰਾ ਕੁਛ। ਦੇਖੋ ਜੀ, ਜੱਜ ਸਾਹਿਬਾਨ ਨੇ ਚੈੱਕ ਕਰਦੇ, ਕੰਨ ਚੈੱਕ ਕਰਦੇ ਨੇ ਤੇ ਥਣ ਥੁਣ ਚੈੱਕ ਕਰਦੇ ਨੇ, ਸਾਰਾ ਕੁਝ ਦੇਖ ਕੇ ਫਿਰ ਨੰਬਰ ਨੇ ਜਿਹੜੇ ਉਹ ਲੱਗਦੇ ਨੇ।
ਰਿੰਗ ਨੰਬਰ ਦੋ ਦੇ ਵਿੱਚ ਗਰਾਊਂਡ ਦੇ ਵਿੱਚ ਜੋ ਟੇਬਲ ਲੱਗਿਆ ਵਾ, ਕਾਊਂਟਰ ਲੱਗਿਆ ਵਾ, ਉੱਥੇ ਆਪਣੇ ਸਰਟੀਫਿਕੇਟ, ਮੋਬਾਈਲ ਨੰਬਰ ਲਿਖਾ ਕੇ ਲੈ ਕੇ ਜਾਣੇ ਸਾਰੇ ਵੀਰਾਂ ਨੇ। ਮੁਰਗਿਆਂ ਵਾਲੇ, ਦੇਸੀ, ਸਾਹੀਵਾਲ, ਥਾਰਪਰ ਕਰਵਾਲੇ। ਫਾਈਨਲ ਰਿਜ਼ਲਟ ਦੇ ਨੇੜੇ ਤੇੜੇ ਪਹੁੰਚਣ ਕਰਾ ਗਿਆ ਤੇ ਚਾਰ ਦੰਦ ਤੇ ਛੇ ਦੰਦ ਵਾਲੇ ਤਿਆਰ ਰਹੋ ਬਈ, ਐਂਟਰੀ ਕਰਾ ਦਿਓ ਜਿਹੜਾ ਰਹਿੰਦਾ ਭਰਾ। ਉਸ ਤੋਂ ਬਾਅਦ
ਹਾਂਜੀ ਬਾਈ ਜੀ, ਜਿਹੜੀਆਂ ਪੱਠਾਂ ਨੇ ਸਾਰੀਆਂ ਤੋਰ ਕੇ ਤਾਂ ਦੇਖ ਲਈਆਂ, ਤੇ ਹੁਣ ਸਾਰੀਆਂ ਪੱਠਾਂ ਦਾ ਜਿਹੜਾ ਮੂੰਹ ਆ ਉਹ ਸਿੱਧਾ ਕਰਾ ਕੇ ਜੱਜ ਸਾਹਿਬਾਨ ਦੇਖ ਰਹੇ ਨੇ ਕੱਲੀ ਕੱਲੀ ਨੂੰ, ਕਿਹੜੀ ਪੱਠ ਸੋਹਣੀ ਤੇ ਸਹੀ ਲੱਗਦੀ ਆ, ਤੇ ਦੇਖਦੇ ਆ ਕਿਹੜੀਆਂ ਰਹਿੰਦੀਆਂ ਨੇ ਤੇ ਕਿਹੜੀਆਂ ਬਾਹਰ ਜਾਂਦੀਆਂ ਨੇ। ਹਾਂਜੀ ਬਾਈ ਜੀ, ਨੌ ਪੱਠਾਂ ਦੇ ਵਿੱਚੋਂ ਨੇ ਜਿਹੜੀਆਂ ਆ ਦੋ ਪੱਠਾਂ ਬਾਹਰ ਕੱਢਤੀਆਂ, ਠੀਕ ਹੈ। ਇੱਕ ਤਾਂ ਤਿਹੱਤਰ ਨੰਬਰ ਟੋਕਨ ਆ ਤੇ ਇੱਕ ਆਹ ਪੱਠ ਆ। ਇਹ ਦੋ ਹੀ ਪੱਠਾਂ ਨੇ ਜਿਹੜੀਆਂ ਬਾਹਰ ਕੱਢਤੀਆਂ, ਨੌ ਪੱਠਾਂ ਸੀਗੀਆਂ ਤੇ ਪੱਠਾਂ ਰਹਿ ਗਈਆਂ ਵੀਰੇ ਸੱਤ, ਠੀਕ ਹੈ ਜੀ। ਆਹ ਦੇ ਸੱਤ ਦੀਆਂ ਸੱਤ ਹੀ ਪੱਠਾਂ ਨੇ ਜਿਹੜੀਆਂ ਉਹ ਲਾਈਨ 'ਚ ਖੜੀਆਂ ਨੇ, ਤੇ ਦੋ ਪੱਠਾਂ ਨੇ ਜਿਹੜੀਆਂ ਉਹ ਜੱਜ ਸਾਹਿਬਾਨ ਉਹਨਾਂ ਨੇ ਬਾਹਰ ਕੱਢਤੀਆਂ। ਤੇ ਹੁਣ ਇਹਨਾਂ ਦੇ ਵਿੱਚੋਂ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਨੰਬਰ 'ਤੇ ਆਉਂਦੀਆਂ ਨੇ, ਕੀ ਬਣਦਾ। ਹਾਂਜੀ ਬਾਈ ਜੀ, ਸੱਤ ਪੱਠਾਂ ਨੂੰ ਨੇ ਜਿਹੜਾ ਹੁਣ ਜੱਜ ਸਾਹਿਬਾਨ ਤੋਰ ਕੇ ਦੇਖਦੇ ਨੇ ਤੇ ਦੇਖਦੇ ਨੇ ਕਿਹੜੀ ਪਹਿਲੇ, ਦੂਏ, ਤੀਏ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ 'ਤੇ ਆਉਂਦੀ ਆ, ਠੀਕ ਹੈ ਜੀ। ਤੇ ਸੱਤੇ ਪੱਠਾਂ ਨੂੰ ਨਾ ਤੋਰ ਕੇ ਦੇਖਦੇ ਨੇ, ਠੀਕ ਹੈ ਜੀ। ਆਹ ਦੇਖੋ, ਤੁਹਾਨੂੰ ਦਿਖਾਉਂਦੇ ਆ। ਆਹ ਹੈਗੀ ਪ ਇੱਕ ਨੰਬਰ ਪੱਠ, ਦੋ ਨੰਬਰ ਪੱਠ, ਤਿੰਨ ਨੰਬਰ ਪੱਠ, ਠੀਕ ਹੈ ਜੀ,
ਜਿਹਦਾ ਅੱਜ
ਚਾਰ ਨੰਬਰ ਪੱਠ, ਪੰਜ ਨੰਬਰ ਪੱਠ, ਠੀਕ ਹੈ ਜੀ।
ਨਾਗਰੇ ਡੱਬੇ
ਇਹਨਾਂ ਚੋਂ ਦੇਖਦੇ ਹਾਂ ਕਿਹੜੀਆਂ ਪੱਠਾਂ ਨੇ ਨੰਬਰ 'ਚ ਆਉਂਦੀਆਂ ਨੇ।
ਅੱਜ ਦੀ ਘੜੀ ਜੋ ਬਿਮਾਰੀਆਂ ਕੋਈ ਡਿਜ਼ੀਜ਼ ਆਉਂਦੀ ਆ, ਉਹਦੇ ਤੇ ਰਿਸਰਚ ਕਰਦੇ ਆ।
ਹਾਂਜੀ ਬਾਈ ਜੀ, ਆਹ ਸੱਤ ਪੱਠਾਂ ਨੇ।
ਤੇ ਮੇਰੇ ਖਿਆਲ ਉਧਰੋਂ ਬੱਕਰੀਆਂ ਦਾ ਫਾਈਨਲ ਵੀ ਹੋ ਚੁੱਕਿਆ ਹੋ ਗਿਆ।
ਸੱਤਾਂ ਦੇ ਵਿੱਚੋਂ ਹੁਣ ਪਹਿਲਾ ਦੂਆ ਜਿਹੜਾ ਨੰਬਰ ਆ ਉਹ ਜੱਜ ਸਾਹਿਬ ਦੱਸਣਗੇ ਵੀ ਕਿਹੜੀਆਂ ਪਹਿਲੇ ਤੇ ਆਈ ਆ, ਕਿਹੜੀ ਦੂਜੇ ਤੇ ਆਈ ਆ, ਕਿਹੜੀ ਤੀਜੇ ਤੇ ਆਈ ਆ, ਤੇ ਜੱਜ ਸਾਹਿਬ ਦੱਸਣਗੇ ਤੇ ਦੇਖਦੇ ਆ।
ਹਾਂਜੀ, ਬੱਕਰੀਆਂ ਦਾ ਫਾਈਨਲ ਹੋ ਗਿਆ। ਅਸੀਂ ਦੋ ਬੱਕਰੀਆਂ ਦਾ ਸਨਮਾਨ ਕਰਦੇ ਹਾਂ ਬਈ, ਉਸ ਤੋਂ ਬਾਅਦ ਆਉਣੇ ਆ। ਠੀਕ ਹੈ, ਸ਼ਾਬਾਸ਼ ਹੈ ਬਈ। ਅਗਲੇ ਚਾਰ ਦੰਦ ਤੇ ਛੇ ਦੰਦ ਦੇ ਬੱਕਰੀਆਂ ਤਿਆਰ ਕਰ।
ਹਾਂਜੀ ਬਾਈ ਜੀ, ਦੋ ਦੰਦ ਦੇ ਵਿੱਚੋਂ ਸੱਤ ਬੱਕਰੀਆਂ ਨੇ ਜਿਹੜੀਆਂ ਇਹ ਨੰਬਰ 'ਚ ਆਈਆਂ ਨੇ। ਰਿਜ਼ਲਟ ਤਿਆਰ ਹੋ ਗਿਆ ਤੇ ਪਹਿਲਾ, ਦੂਆ, ਤੀਆ ਨਾਮ ਚੌਥਾ ਦੇਖਦੇ ਆ ਕਿਹੜੀ ਕਿਹੜੀ ਨੂੰ ਆਉਂਦਾ, ਤੇ ਕਰੋ ਉਡੀਕ। ਠੀਕ ਹੈ ਜੀ, ਦਿੰਨੇ ਆ ਜਾਣਕਾਰੀ।
ਇਹ ਸੱਤਵੇਂ ਨੰਬਰ ਤੇ ਆਈ ਹੈ, ਇੱਕ ਸੌ ਚਾਰ ਨੰਬਰ, ਦੋ ਦੰਦ ਮੁਕਾਬਲੇ ਦੇ ਵਿੱਚੋਂ ਪੋਜੀਸ਼ਨ ਹਾਸਲ ਕੀਤੀ ਹੈ ਤੇ ਸਰਟੀਫਿਕੇਟ ਤੇ ਮੈਡਲ ਨਾਲ ਸਨਮਾਨਿਤ ਹੋਵੇਗਾ।
ਹਾਂਜੀ ਬਾਈ ਜੀ, ਇਹ ਆਈ ਆ ਸੱਤਵੇਂ ਨੰਬਰ ਤੇ। ਠੀਕ ਹੈ ਜੀ, ਸੱਤਵੇਂ ਨੰਬਰ ਤੇ ਆਈ ਆ ਇਹ।
ਨੰਬਰ ਤੇ ਹੈਗੀ ਆ ਸਤਾਹਠ ਨੰਬਰ, ਟੋਕਨ ਨੰਬਰ ਸਤਾਹਠ, ਇਸ ਬੱਕਰੀ ਛੇਵੇਂ ਨੰਬਰ ਤੇ ਆ ਗਈ ਬੱਕਰੀ।
ਆ ਆਈ ਆ ਜੀ ਛੇਵੇਂ ਨੰਬਰ ਤੇ। ਇਹ ਆਈ ਆ ਛੇਵੇਂ ਨੰਬਰ ਤੇ ਜੀ। ਠੀਕ ਹੈ ਜੀ,
ਪੰਜਵੇਂ ਨੰਬਰ ਤੇ ਦੋ ਸੌ ਦੋ,
ਪੰਜਵੇਂ ਨੰਬਰ ਤੇ ਆਈ ਹੈ ਜੀ ਉਹ ਦੋ ਸੌ ਦੋ। ਆ ਆਈ ਆ ਜੀ ਪੰਜਵੇਂ ਨੰਬਰ ਤੇ
ਬੂਟਾ ਖਾਨ ਪਿੰਡ ਸਰੌਦ ਛੇਵੇਂ ਤੇ ਆਈ ਸੀਗੀ।
ਦੋ ਸੌ ਦੋ।
ਸੱਤਵੇਂ ਤੇ ਆਈ ਸੀ ਅਭਿਸ਼ੇਕ ਸਿੰਘ ਪਿੰਡ ਕੋਟਲਾ ਕੌੜਾ ਤੇ ਗਗਨਦੀਪ ਸਿੰਘ ਪਿੰਡ ਬਰਿਆਮ ਬਰਿਆਸ ਛੇਵੇਂ ਤੇ ਆਈ ਆ। ਸਿੰਘ ਭਾਗੀਵਾਲ ਤੋਂ ਦੋ ਨੰਬਰ ਤੇ ਜਿਹੜੀ ਬੱਕਰੀ ਆਈ ਆ ਚੌਥੇ ਨੰਬਰ ਤੇ।
ਆ ਆਈ ਆ ਜੀ ਚੌਥੇ ਨੰਬਰ ਤੇ।
ਇਹ ਚੌਥੇ ਨੰਬਰ ਤੇ ਆਈ ਆ।
ਠੀਕ ਹੈ ਜੀ, ਚੌਥੇ ਨੰਬਰ ਤੇ ਆਈ ਆ ਜੀ ਆਹ। ਠੀਕ ਹੈ ਜੀ, ਭਾਗੀ ਬਾਂਦਰ ਤੋਂ ਚੌਥੇ ਨੰਬਰ ਤੇ ਆਈ ਆ।
ਬੱਗਾ ਖਾਨ ਛਿਆਨਵੇਂ ਨੰਬਰ,
ਛਿਆਨਵੇਂ ਨੰਬਰ ਆ ਗਈ ਜੀ ਇਹ ਤੀਜੇ ਨੰਬਰ ਤੇ।
ਹੁਣ ਰਹਿ ਗਈਆਂ ਦੋ।
ਇਹ ਆਈ ਹੈ ਜੀ ਤੀਜੇ ਨੰਬਰ ਤੇ। ਠੀਕ ਹੈ ਜੀ, ਇਹ ਬੱਕਰੀਆਂ ਰਹਿ ਗਈਆਂ ਦੋ, ਫਸਟ ਤੇ ਸੈਕਿੰਡ।
ਇਹਨਾਂ ਨੂੰ ਇੱਧਰ ਨੂੰ ਲੈ ਕੇ ਜੱਜਾਂ ਦੀ ਦੇਖਦੇ ਆ ਸੋਚੀ ਆ। ਲੈ ਵੀ ਬਾਈ, ਤੁਹਾਡੀ ਜੱਜਮੈਂਟ ਵੀ ਸਹੀ ਹੋਈ ਆ, ਇਹੀ ਆ ਪਹਿਲੇ ਨੰਬਰ ਤੇ।
ਠੀਕ ਆ, ਤਰੇਹਠ ਨੰਬਰ ਆਈ ਆ ਜੀ ਪਹਿਲੇ ਨੰਬਰ ਤੇ। ਠੀਕ ਹੈ ਜੀ, ਆਹ ਆਈ ਆ ਵੀਰੇ ਦੂਜੇ ਨੰਬਰ ਤੇ। ਠੀਕ ਹੈ ਜੀ, ਤੇ ਆਹ ਪੱਠ ਆਈ ਆ ਪਹਿਲੇ ਨੰਬਰ ਤੇ ਵੀਰੇ।
ਬੱਕਰੀ।
ਠੀਕ ਆ, ਪਟਿਆਲੇ ਤੋਂ ਜ਼ਿਲ੍ਹੇ ਦੀ ਬੱਕਰੀ ਆ। ਆਹ ਹੈਗੀ ਆ ਪਹਿਲੇ ਨੰਬਰ ਤੇ ਆਈ ਆ। ਠੀਕ ਆ, ਦੇਖੋ ਪੱਠ ਦਾ ਮੂੰਹ ਸਿਰ।
ਪਟਿਆਲਾ ਜਿਹੜਾ ਪਿੰਡ ਕੱਲਰ ਮਾਜਰੀ, ਕੱਲਰ ਦੋਨੇ
ਤੇ ਆਹ ਆਈ ਆ ਦੋ ਨੰਬਰ ਤੇ। ਠੀਕ ਹੈ ਜੀ, ਆਹ ਦੋ ਨੰਬਰ ਆਈ ਆ, ਇਹ ਵੀ ਪਟਿਆਲੇ ਜ਼ਿਲ੍ਹੇ ਦੀ ਆਈ ਆ। ਠੀਕ ਹੈ ਜੀ, ਆਹ ਆਈ ਆ ਪਹਿਲੇ ਨੰਬਰ ਤੇ ਪੱਠ। ਠੀਕ ਆ। ਹਾਂਜੀ ਬਾਈ ਜੀ, ਇਹ ਸੀਗਾ ਜੀ ਦੋ ਦੰਦ ਪੱਠਾਂ ਦਾ ਮੁਕਾਬਲਾ। ਠੀਕ ਹੈ ਜੀ, ਇਹ ਤੁਹਾਨੂੰ ਪੂਰਾ ਦਿਖਾਇਆ ਕਿਹੜੀ ਪਹਿਲੇ, ਦੂਏ, ਤੀਏ, ਚੌਥੇ ਤੇ ਆਈ ਆ ਸੱਤਵੇਂ ਤੱਕ। ਤੇ ਜੇਕਰ ਆਪਣੀ ਵੀਡੀਓ ਚੰਗੀ ਲੱਗੀ, ਆਪਣੇ ਚੈਨਲ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਇਹ ਸੀਗਾ ਜੀ ਦੋ ਦੰਦ ਪੱਠਾਂ ਦਾ ਮੁਕਾਬਲਾ। ਤਰੇਹਠ ਨੰਬਰ ਆਈ ਆ ਪਹਿਲੇ ਤੇ ਜੀ, ਆਹ ਪੱਠ ਆਈ ਆ ਦੂਜੇ ਨੰਬਰ ਤੇ। ਠੀਕ ਹੈ ਜੀ, ਜੇਕਰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਠੀਕ ਹੈ ਜੀ, ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।